ਕਿੱਡੀ ਵੱਡੀ ਕੁਰਬਾਨੀ ਕਰ ਗਏ ਆ ਕੇਜਰੀਵਾਲ ਸਾਹਿਬ ਪੰਜਾਬ ਵਾਸਤੇ, ਕਿੰਨਾ ਵੱਡਾ ਪੰਜਾਬ ਨੂੰ ਇੱਕ ਗਿਫਟ ਦੇ ਕੇ ਗਏ ਆ ਕਿ ਆਪਣੇ Bhagwant Mann ਜੀ ਜੇ ਆਪ ਦੀ ਸ਼ਰਾਬ ਛੱਡਣ ਲੱਗੇ। ਹਲੇ ਤਾਂ ਐਲਾਨ ਹੋਇਆ, ਵੈਸੇ ਇਹਦੇ ਸ਼ਰਾਬ ਦੇ ਦੁੱਖ ਨਾਲ ਹੀ ਉਹਨਾਂ ਦੇ ਟੱਬਰ ਨੇ ਉਹਨਾਂ ਨੂੰ ਛੱਡਤਾ ਸੀ, ਵੱਡੇ ਵੱਡੇ ਉਹਨਾਂ ਨੂੰ ਛੱਡ ਗਏ ਆ। ਇਹ ਪ੍ਰੋਬੇਸ਼ਨ ਜਿਹੜੀ ਪ੍ਰੋਹਿਬਿਸ਼ਨ ਲਾਗੂ ਹੋਣ ਲੱਗੀ ਹੈ, ਦੇਖੋ ਕਿੰਨਾ ਚਿਰ ਲਾਗੂ ਰਹਿੰਦੀ ਹੈ ਕਿ ਨਹੀਂ ਰਹਿੰਦੀ, ਕਿਉਂਕਿ ਹੁਣ ਜਾਨ ਬਚਾਉਣ ਲਈ ਤਾਂ ਇਹੋ ਜਿਹੇ ਕਈ ਡਰਾਮੇ ਕਰਨੇ ਪੈਣੇ ਆ।
ਇੱਕ ਮਿੰਟ ਪੁੱਛ ਲੈਂਦੇ।
ਮਗਰ ਮੇਰੇ ਕੋਲ ਜੋ ਖਬਰ ਆ, ਰਾਤ ਨਹੀਂ ਲੰਘੀ।
ਅੱਛਾ ਮਜੀਠੀਆ ਸਾਹਿਬ, ਕੱਲ ਅਰਵਿੰਦ ਕੇਜਰੀਵਾਲ ਨੇ ਇਹ ਵੀ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਔਰ parkash singh badal ਨੂੰ ਜਿਤਾਉਣ ਵਾਸਤੇ ਕਾਂਗਰਸ ਨਾਲ ਮਿਲ ਕੇ ਸ਼ੜਯੰਤਰ ਰਚਿਆ ਗਿਆ ਸੀ।
ਭਾਜੀ ਭਾਜੀ ਯਾਰ phone.
ਕੇਜਰੀਵਾਲ ਤਾਂ ਬਹੁਤ ਕੁਝ ਕਹਿੰਦਾ, ਮੁੜ ਕੇ ਯੂ ਟਰਨ ਕਰ ਜਾਂਦਾ ਭਰਾ, ਉਹਦੀਆਂ ਗੱਲਾਂ ਦਾ ਕੀ ਜਵਾਬ ਦੇਣਾ। ਕੇਜਰੀਵਾਲ ਸਾਹਿਬ ਤਾਂ ਰਲ ਕੇ ਕਾਂਗਰਸ ਨਾਲ ਸਰਕਾਰ ਬਣਾਉਂਦੇ ਰਹੇ ਆ, ਰਲ ਕੇ ਰਾਹੁਲ ਗਾਂਧੀ ਨਾਲ ਸਟੇਜਾਂ ਸ਼ੇਅਰ ਕਰ ਰਹੇ ਆ। ਹੁਣ ਜਦ ਮਹਾਂ ਗਠਬੰਧਨ ਉਹਨਾਂ ਦਾ ਸਿਰੇ ਨਹੀਂ ਚੜਿਆ ਤੇ ਹੁਣ ਰੌਲਾ ਨਵਾਂ ਪਾ ਲਿਆ। ਸਭ ਨੂੰ ਪਤਾ they have shared stage, they have made ਸਰਕਾਰ ਗਵਰਨਮੈਂਟ ਇਨ ਦਿੱਲੀ 'ਚ ਇਕੱਠੇ ਹੋ ਕੇ ਬਣਾਈ ਹੈ।
ਉਹ ਕਹਿੰਦੇ Bhagwant Mann ਸਾਡਾ ਸ਼ੇਰ ਆ,
ਇੱਕ ਇੱਕ।
ਭਾਜੀ, ਹੱਥ ਪਿੱਛੇ ਰੱਖੋ।
ਜਿਹਨੇ sukhbir badal ਦੇ ਖਿਲਾਫ ਜਲਾਲਾਬਾਦ ਤੋਂ ਚੋਣ ਲੜਨ ਦਾ ਫੈਸਲਾ।
ਇਹ ਪਹਿਲਾ ਸ਼ਰਾਬੀ ਸ਼ੇਰ ਦੁਨੀਆ 'ਚ ਵੇਖਣ ਨੂੰ ਮਿਲ ਰਿਹਾ, ਲੋਕ ਖਾਸ ਤੌਰ ਉਹਨੂੰ ਵੇਖਣ ਜਾਣ।